Anandpur Sahib ਕਿਲ੍ਹੇ ਵਿੱਚ ਆਉਂਦੇ ਹੋ, ਆਪਣੇ ਆਪ ਨੂੰ ਇੱਕ ਸਵਾਲ ਜ਼ਰੂਰ ਕਰਨਾ ਚਾਹੀਦਾ ਕਿ ਜਦੋਂ ਇੱਕ Gangu Brahman ਨਾਂ ਦਾ ਕਰੈਕਟਰ ਦਾ ਰੌਲਾ ਪੈਂਦਾ ਆ ਸਿੱਖ ਇਤਿਹਾਸ ਦੇ ਵਿੱਚ ਕਿ ਇੱਕ Gangu Brahman ਸੀ। ਕੁਝ ਲੋਕ ਕਹਿ ਦਿੰਦੇ ਨੇ, ਕੁਝ ਇਤਿਹਾਸਕਾਰਾਂ ਨੇ ਜਾਂ ਰੌਲਾ ਪਾਇਆ ਕਿ Gangu Brahman ਗੁਰੂ ਘਰ ਦਾ ਰਸੋਈਆ ਸੀ। ਤੇ ਜੇ ਇੱਥੇ ਸਾਨੂੰ ਕੋਈ ਸਵਾਲ ਕਰ ਲੈਂਦਾ ਜੀ ਗੁਰੂ ਘਰ ਦਾ ਰਸੋਈਆ ਤੇ ਇਹਦਾ ਮਤਲਬ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਖਾਣਾ ਵੱਖਰਾ ਪੱਕਦਾ ਸੀ ਸਿੱਖਾਂ ਦੇ ਨਾਲੋਂ? ਕੀ ਉਹ ਸਿੱਖਾਂ ਤੋਂ ਵੱਖਰਾ ਭੋਜਨ ਖਾਂਦੇ ਸੀ? ਕੀ ਉਹ ਬ੍ਰਾਹਮਣਾਂ ਦੇ ਹੱਥਾਂ ਦਾ ਭੋਜਨ ਖਾਂਦੇ ਸੀ? ਇਹ ਸਵਾਲ ਫਿਰ ਸਾਨੂੰ ਤੰਗ ਕਰੂਗਾ। ਫਿਰ ਇੱਥੇ ਇਹ ਵੀ ਇੱਕ ਸਵਾਲ ਬਣਦਾ ਕਿ Gangu Brahman ਬਚ ਕਿੱਦਾਂ ਗਿਆ? ਇੰਨੇ ਸਿੱਖ ਸ਼ਹੀਦ ਹੋਏ, ਇੰਨੇ ਸਿੰਘਾਂ ਦੀਆਂ ਸ਼ਹਾਦਤਾਂ ਹੋਈਆਂ ਅਨੰਦਪੁਰ ਸਾਹਿਬ ਵਿੱਚ, ਸਰਸਾ ਨਦੀ ਦੇ ਕੰਢੇ ਤੇ, ਉਸ ਤੋਂ ਬਾਅਦ ਉਹ ਫਿਰ ਵੀ ਬਚ ਗਿਆ। ਕੀ ਉਹ ਗੱਦਾਰ ਤੇ ਸੂਹੀਆ ਸੀ, ਇਸ ਕਰਕੇ ਬਚ ਗਿਆ? ਕੀ ਉਸ ਦੀ ਇੱਕ ਵੱਡੀ ਯੋਜਨਾ ਸੀ, ਉਹਨੇ ਸਾਹਿਬਜ਼ਾਦੇ ਦੀ ਗ੍ਰਿਫਤਾਰੀ ਕਰਵਾਈ, ਮਾਤਾ ਜੀ ਨੂੰ ਗ੍ਰਿਫਤਾਰ ਕਰਾਇਆ? ਇਹ ਐਡਾ ਵੱਡਾ ਤੇ ਘਟੀਆ ਕਰੈਕਟਰ ਕਿੱਦਾਂ ਸਾਬਤ ਹੋਇਆ? ਇਹਦਾ ਪਿੰਡ ਮੋਰਿੰਡੇ ਦੇ ਲਾਗੇ ਤਿੰਨ ਕਿਲੋਮੀਟਰ, ਉਹਦਾ ਅੱਜ ਕੱਲ੍ਹ ਨਾਂ ਸਹੇੜੀ ਰੱਖ ਦਿੱਤਾ ਗਿਆ, ਉਸ ਪਿੰਡ ਦਾ ਨਾਂ ਖੇੜੀ ਆ। ਖੇੜੀ ਪਿੰਡ ਮੋਰਿੰਡੇ ਤੋਂ ਤਿੰਨ ਕਿਲੋਮੀਟਰ ਦੂਰੀ ਤੇ ਹੈ, ਜਿਸ ਨੂੰ ਮੁੜ ਕੇ Gangu Brahman ਨੂੰ ਸਿੱਖਾਂ ਨੇ ਵਿੱਚ, ਜਿਹ 'ਚ ਭਾਈ ਬਾਜ ਸਿੰਘ ਜੀ, ਬਾਬਾ ਬੰਦਾ ਸਿੰਘ ਬਹਾਦਰ ਜੀ, ਭਾਈ ਆਲੀ ਸਿੰਘ ਜੀ, ਭਾਈ ਮਾਲੀ ਸਿੰਘ ਜੀ ਅਤੇ ਹੋਰ ਬਹੁਤ ਸਾਰੇ ਸਿੰਘਾਂ ਨੇ ਜਿਹੜਾ ਸੀ ਉਹਦਾ ਭਾਈ ਬਾਜ ਸਿੰਘ ਹੁਣਾਂ ਨੇ ਉਹਨੂੰ ਮੌਤ ਦੇ ਘਾਟ ਉਤਾਰਿਆ ਸੀ, ਕਿਉਂਕਿ ਉਹ ਇੱਕ ਗੱਦਾਰ ਤੇ ਸੂਹੀਆ ਸੀ। ਇਸ ਕਰਕੇ ਉਹ ਲੰਮਾ ਸਮੇਂ ਤੱਕ ਬਚਿਆ ਰਿਹਾ ਅਤੇ ਸਾਰੀਆਂ ਹੀ ਸੀ ਆਈ ਡੀਆਂ ਦਿੰਦਾ ਰਿਹਾ। ਕੁਝ ਇਤਿਹਾਸਕਾਰਾਂ ਦਾ ਤਾਂ ਇੱਥੋਂ ਤੱਕ ਖਿਆਲ ਹੈ ਕਿ ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਖਾਲੀ ਕੀਤਾ ਗਿਆ, ਉਹਦੀ ਸੀ I D ਵੀ ਜਿਹੜੀ ਸੀ ਉਹ ਹੀ ਪਹੁੰਚਾ ਪਹੁੰਚਾਉਂਦਾ ਰਿਹਾ ਕਿ ਉਸ ਇੱਥੋਂ ਤੱਕ ਗੁਰੂ ਸਾਹਿਬ ਪਹੁੰਚ ਗਏ ਨੇ। ਸਰਸਾ ਨਦੀ 'ਤੇ ਜਦੋਂ ਘੇਰਾ ਪਿਆ ਤੇ ਉਹਦੇ ਵੀ ਜਿਹੜੇ ਸੀ ਰੰਗੜ ਜਿਹੜੇ ਸੀ ਸਰਸਾ ਨਦੀ ਦੇ ਅਗਲੇ ਪਾਸੇ ਇਕੱਠੇ ਹੋ ਗਏ ਸਨ, ਉਹਨਾਂ ਨੂੰ ਕਿਹਨੇ ਦੱਸਿਆ ਸੀ? ਇਹ ਵੀ ਗੱਲ ਇੱਕ ਸੋਚਣ ਵਾਲੀ ਆ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਚਮਕੌਰ ਦੀ ਗੜ੍ਹੀ 'ਚ ਪਹੁੰਚਦੇ ਨੇ, ਸੱਤ ਅੱਠ ਘੰਟੇ ਬਾਅਦ ਉੱਥੋਂ ਤੱਕ ਵੀ ਸੀ I D ਪਹੁੰਚ ਜਾਂਦੀ ਹੈ ਕਿ ਮੁਗਲਾਂ ਤੱਕ ਕਿ ਗੁਰੂ ਸਾਹਿਬ ਜੀ ਇੱਧਰ ਨੂੰ ਆ ਚੁੱਕੇ ਨੇ। ਇਸ ਕਰਕੇ ਇਹ ਇੱਕ ਵੱਡਾ ਗੱਦਾਰ ਤੇ ਸੂਹੀਆ ਸਾਬਤ ਹੋਇਆ ਸਿੱਖ ਇਤਿਹਾਸ ਵਿੱਚ। ਪਰ ਇਹਨੂੰ ਜੇ ਕਹੀਏ ਕਿ ਗੁਰੂ ਘਰ ਦਾ ਰਸੋਈਆ ਸੀ, ਮੈਨੂੰ ਲੱਗਦਾ ਕਿ ਇਹ ਸਵਾਲ ਬਹੁਤ ਵੱਡੀ ਗੱਲ ਆ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਕਦੀ ਵੀ ਆਪਣਾ ਭੋਜਨ ਵੱਖਰਾ ਨਹੀਂ ਬਣਾ ਸਕਦੇ। ਆਪਣਾ ਭੋਜਨ ਜਿਹੜਾ ਹੈਗਾ ਵਾ ਉਹ ਕਿਸੇ ਬ੍ਰਾਹਮਣ ਦੇ ਹੱਥੋਂ ਨਹੀਂ ਕਹਿਣਗੇ ਕਿ ਮੈਂ ਇਹ ਤਾਂ ਫਿਰ ਜਾਤ ਪਾਤ ਵਾਲੀ ਗੱਲ ਸੀ ਨਾ, ਫਿਰ ਸਾਨੂੰ ਇਹ ਸਵਾਲ ਚੁਭਣਾ ਆ। ਮੈਂ ਸਮਝਦਾ ਕਿ ਸਾਡੇ ਜੋ ਮਰਿਆਦਾ ਆ ਗੁਰੂ ਮਹਾਰਾਜ ਦੇ ਲੰਗਰਾਂ ਦੀ, ਉਹ ਆਪਾਂ ਸਭ ਜਾਣਦੇ ਹਾਂ ਕਿ ਇੱਕ ਥਾਂ ਹੀ ਭੋਜਨ ਪੱਕਦਾ ਸੀ। Gangu Brahman ਨੇ ਜੋ ਕੀਤਾ ਉਹਨੂੰ ਅਸੀਂ ਲਾਹਨਤਾਂ ਪਾਉਂਦੇ ਹਾਂ, ਉਸਨੇ ਬਹੁਤ ਮਾੜਾ ਕੰਮ ਕੀਤਾ ਸਿੱਖ ਇਤਿਹਾਸ ਦੇ ਵਿੱਚ। ਮੈਂ ਤੁਹਾਡਾ ਆਪਣਾ principal Bachittar Singh Tarsikka, ਜਿਉਂਦੇ ਵਸਦੇ ਰਹੋ, ਕਿਉਂਕਿ Gangu Brahman ਦੀ ਜਿਹੜੀ ਮੌਤ ਹੁੰਦੀ ਆ ਉਹ ਸਤਾਰਾਂ ਸੌ ਦਸ ਨੂੰ ਹੁੰਦੀ ਆ। ਸਤਾਰਾਂ ਸੌ ਦਸ, ਸਤਾਈ ਮਈ ਸਤਾਰਾਂ ਸੌ ਦਸ ਤੋਂ ਬਾਅਦ ਉਹਨੂੰ ਮੌਤ ਦੇ ਘਾਟ ਉਤਾਰਿਆ, ਉਹ ਸਿੱਖਾਂ ਨੇ ਉਤਾਰਿਆ। ਤੇ ਜੇ ਉਹ ਐਡਾ ਹੀ ਚੰਗਾ ਹੁੰਦਾ ਤਾਂ ਫਿਰ ਸਿੱਖਾਂ ਨੇ ਉਹਨੂੰ ਕਿਉਂ ਮਾਰਨਾ ਸੀ? ਇਸ ਕਰਕੇ ਇਹ ਇੱਕ ਕਰੈਕਟਰ ਜਿਹੜਾ ਸੀ, ਇਹ ਇੱਕ ਗੱਦਾਰ ਤੇ ਸੂਹੀਆ ਸਾਬਤ ਹੋਇਆ ਹੈ ਇਤਿਹਾਸ ਦੇ ਮੁਤਾਬਕ। ਸਾਨੂੰ ਇਹ 'ਤੇ ਵੀ ਗੱਲ ਕਰਨੀ ਚਾਹੀਦੀ ਆ। ਮੈਂ ਤੁਹਾਡਾ ਆਪਣਾ principal Bachittar Singh Tarsikka.